ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਪ੍ਰਤਾਪ ਸਿੰਘ ਜੀ, ਸਤਿੰਦਰ ਦੇ ਤੁਸੀਂ ਮਾਮਾ ਜੀ ਹੋ?
ਹਾਂਜੀ।
ਜੋ ਪਿਛਲੇ ਲਗਭਗ 10-15 ਦਿਨਾਂ ਤੋਂ ਉਹਨਾਂ ਦੀ ਕਾਰ ਵੀ ਮਿਲੀ ਸੀ ਔਰ ਉਹ ਮੇਰੇ ਖਿਆਲ ਵੀ ਪਟਿਆਲੇ ਦੇ ਰਸਤੇ ਦੇ ਵਿੱਚ ਕਾਰ ਤੋਂ ਬਾਅਦ ਅਚਾਨਕ ਗਾਇਬ ਵੀ ਹੋ ਜਾਂਦੇ ਹੈ ਔਰ ਹੁਣ ਪਤਾ ਲੱਗਾ ਕੱਲ੍ਹ ਪਰਸੋਂ ਦਾ ਵੀ ਉਹ ਮੁੜ ਆ ਗਏ ਹੈ ਜਾਂ ਕਿਤੇ ਹਜੂਰ ਸਾਹਿਬ ਵਾਲੀ ਸਾਈਡ ਚਲੇ ਗਏ ਸੀ। ਔਰ ਕੀ ਕਹਿਣਾ ਚਾਹੋਗੇ ਤੁਸੀਂ ਜੋ ਇਸ ਬੱਚੇ ਕੋਲੋਂ ਕੋਈ ਗਲਤੀ ਗੁਲਤੀ ਹੋਈ ਹੈ?
ਨਹੀਂ, ਘਰ ਤੇ ਵੇਖੋ ਆ ਗਿਆ ਹੁਣ। ਵੇਖੋ, ਇਹ ਰਾਤ ਸਾਨੂੰ ਫੋਨ ਆਏ ਨੇ ਵੀ ਆ ਗਿਆ, ਥੋੜ੍ਹਾ ਜਿਹਾ ਅਪਸੈਟ ਜਿਹਾ, ਪਰੇਸ਼ਾਨੀ ਜਿਹੀ 'ਚ ਹੈ। ਹੁਣ ਉਹ ਪੁੱਛਾਂਗੇ ਉਹਨੂੰ ਵੀ ਕੀ ਗੱਲ ਹੈ, ਕਿਉਂ ਗਿਆ ਬਈ ਤੂੰ ਇੱਦਾਂ, ਤੇ ਪਤਾ ਲੱਗਾ ਵੀ ਸਾਨੂੰ ਆ ਗਿਆ ਰਾਤ ਉਹ ਘਰ।
ਕਿਤੇ ਨਾ ਕਿਤੇ ਡਿਪਰੈਸ਼ਨ 'ਚ ਜੀ ਬੱਚਾ?
ਹਾਂ, ਡਿਪਰੈਸ਼ਨ ਅਜੇ ਵੀ ਥੋੜ੍ਹਾ ਜਿਹਾ ਡਿਪਰੈਸ਼ਨ, ਦਵਾਈ ਨਹੀਂ ਕਰਦਾ ਜੀ, ਅਜੇ ਗੱਲ ਗੁੱਲ ਨਹੀਂ ਕਰਦਾ ਵੀ ਘਰ ਆ ਗਿਆ।
ਗੱਲ ਗੁੱਲ ਨਹੀਂ ਕਰਦਾ ਖੁੱਲ੍ਹ? ਥੋੜ੍ਹਾ ਡਿਪਰੈਸ਼ਨ ਚੋਂ ਨਿਕਲੇਗਾ ਫਿਰ ਜਿਹੜੀ ਹੈ।
ਹਾਂਜੀ ਹਾਂਜੀ, ਫਿਰ ਕਰਾਂਗੇ, ਪੁੱਛਾਂਗੇ ਵੀ ਕੀ ਪਰੇਸ਼ਾਨੀ ਬਈ, ਐਡੀ ਕੀ ਗੱਲ ਹੋ ਗਈ ਸੀ।
ਇਹ ਫਿਰ ਉੱਥੋਂ ਹਜੂਰ ਸਾਹਿਬ ਤੋਂ ਫਿਰ ਆਪੇ ਹੀ ਆ ਗਏ ਜੀ ਘਰ?
ਨਹੀਂ, ਮੇਰੇ ਖਿਆਲ ਗਏ ਨੇ ਕੋਈ ਜੀ, ਪਤਾ ਲੱਗਾ ਜਿਵੇਂ ਪੁੱਛਦੇ ਪਛਾਣਦੇ, ਤੁਹਾਨੂੰ ਪਤਾ ਸੋਸ਼ਲ ਮੀਡੀਆ ਤੋਂ ਤੁਹਾਡੇ ਤਰ੍ਹਾਂ ਹੀ ਖਬਰਾਂ ਪੜ੍ਹੀਆਂ ਤੇ ਉਹ ਪਤਾ ਲੱਗਦਾ ਲੱਗਦਾ ਫਿਰ ਉਹਦਾ ਬ੍ਰਦਰ ਖਰੇ ਜਾ ਕੇ ਲਿਆਏ ਨੇ ਮੈਨੂੰ ਲੱਗਦਾ।
ਔਰ ਪਰਸੋਂ ਚੌਥੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਹਟਾਈਆਂ ਵੀ ਗਈਆਂ, ਵੀਡੀਓ ਪਾਈਆਂ ਸੀ ਕੁਝ।
ਨਹੀਂ, ਉਦੋਂ ਅਜੇ ਆਇਆ ਘਰ ਹੀ ਨਹੀਂ ਸੀ ਆਇਆ ਜੀ ਅਜੇ, ਉਦੋਂ ਤੋਂ ਪਹਿਲਾਂ ਹੁਣ ਆ ਗਿਆ ਜੀ ਜਦੋਂ।
ਹੁਣ ਤਾਂ ਪੱਕਾ ਮਤਲਬ ਆ ਗਿਆ?
ਆ ਗਿਆ ਜੀ, ਆ ਗਿਆ।
ਕੋਈ ਚੜ੍ਹਦੀ ਕਲਾ 'ਚ ਵੈਸੇ ਤਾਂ?
ਹਾਂ ਹਾਂਜੀ, ਠੀਕ ਹੈ ਜੀ। ਬਾਕੀ ਪਰੇਸ਼ਾਨੀ 'ਚ ਜੇ ਫਿਰ ਅਸੀਂ ਵੀ ਨਹੀਂ ਗਏ ਤੇ ਫਿਰ ਹਾਂਜੀ।
ਮਤਲਬ ਕਿਤੇ ਨਾ ਕਿਤੇ ਸੇਫ ਹੈ ਔਰ ਜਿਹੜੀ ਬਾਕੀ ਚਲੋ ਜੋ ਜੋ ਵੀ ਹੈ, ਉਹ ਚੀਜ਼ਾਂ ਹੌਲੀ ਹੌਲੀ ਸਾਹਮਣੇ ਆਈ ਜਾਣਗੀਆਂ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਬਾਕੀ ਕਿਤੇ ਨਾ ਕਿਤੇ ਠੀਕ ਹੈ ਮਤਲਬ?
ਹਾਂਜੀ, ਠੀਕ ਹੈ ਜੀ। ਹਾਂ, ਪਰੇਸ਼ਾਨੀ ਜੀ ਜਿਹੜਾ ਵੇਖੋ ਇੰਨਾ ਗਲਤ ਕਦਮ ਹੀ ਚੁੱਕਣ ਵਾਲੀ ਗੱਲ ਵੀ ਕਿਉਂ ਗਿਆ ਦੱਸਣ ਤੋਂ ਬਿਨਾਂ।
ਪਰ ਪਰੇਸ਼ਾਨੀ 'ਚ? ਪ੍ਰਤਾਪ ਜੀ, ਬਸ ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਹੈ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਰਕਾਰੀ ਨੌਕਰੀ ਹੋ ਗਈ, ਤੁਹਾਡਾ ਵੀ ਵਧੀਆ ਗੜੀ ਸਾਹਿਬ ਦੇ ਵਿੱਚ ਤੁਸੀਂ ਉਹਦੇ ਮਾਮੇ ਹੋ ਹਨਾ, ਉਹਦਾ ਨਾਨਕਾ ਪਿੰਡ ਆਪਾਂ ਖੜੇ ਹਾਂ ਹੁਣ, ਕਿਤੇ ਨਾ ਕਿਤੇ ਕੋਈ ਮੈਨੂੰ ਲੱਗਦਾ ਕਿਸੇ ਬੰਦੇ ਨੇ ਕੋਈ ਗਲਤੀ ਗਾਈਡ ਕਰਤਾ ਉਹਨਾਂ ਨੂੰ ਸਾਰਾ ਕੁਝ ਹੁੰਦਿਆਂ ਹੋਇਆ।
ਕੋਈ ਪਤਾ ਨਹੀਂ ਜੀ ਜ਼ਿੰਦਗੀ 'ਚ ਬੰਦੇ ਨਾਲ ਕੀ ਹੋ ਜੇ, ਉਹ ਕੋਈ ਪਰੇਸ਼ਾਨੀ ਕਰਕੇ ਕਿਹਦਾ ਜੀ ਕਰਦਾ ਜੀ ਆਪਣੇ ਬੱਚੇ ਛੱਡਣ ਨੂੰ, ਆਪਣਾ ਘਰ ਬਾਰ ਉਹਦਾ ਬਹੁਤ। ਵੇਖੋ 10 ਦਿਨ ਤੁਸੀਂ ਵੇਂਹਦੇ ਰਹੇ ਹੋ, ਉਹ ਅਜੇ ਵੀ ਪਰੇਸ਼ਾਨੀ 'ਚ ਸ਼ੁਗਰ
ਔਰ ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ?
ਹਾਂ ਜੀ, ਪ੍ਰਸ਼ਾਸਨ ਨੇ ਸਾਥ ਦਿੱਤਾ ਤਾਂ ਹੀ ਲੱਭਾ ਜੀ ਤੁਹਾਡਾ, ਤੁਸੀਂ ਸੋਸ਼ਲ ਮੀਡੀਆ ਤੇ ਪਾਇਆ, ਪ੍ਰਸ਼ਾਸਨ ਨੇ ਸਾਥ ਦਿੱਤਾ ਤਾਂ ਹੀ ਲੱਭਾ ਜੀ। ਉਹ ਕੋਈ ਹੋਰ ਕਦਮ ਚੱਕ ਸਕਦਾ ਸੀ ਉਹ। ਹਾਂਜੀ।
ਔਰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਕੁਝ ਯੰਗ ਮੁੰਡੇ ਜਿਹੜੇ ਸੱਜੇ ਖੱਬੇ ਹੋ ਜਾਂਦੇ ਆ, ਟੈਨਸ਼ਨਾਂ ਪਾ ਲੈਂਦੇ ਆ, ਕੀ ਸੁਨੇਹਾ ਦੇਣਾ?
ਵੇਖੋ ਜੀ, ਜ਼ਿੰਦਗੀ 'ਚ ਹਾਂਜੀ, ਬਿਲਕੁਲ ਨਾ ਇਹੋ ਜਿਹਾ ਕਦਮ ਚੁੱਕੋ, ਕੋਈ ਗੱਲ ਨਹੀਂ, ਸਾਰੇ ਮਸਲਿਆਂ ਦਾ ਹੱਲ ਹੋ ਜਾਂਦਾ ਜੀ। ਇਹੋ ਜਿਹਾ ਕਦਮ ਕਦੇ ਨਾ ਚੁੱਕੋ। ਚਲੋ ਪਰ ਹੋ ਵੀ ਜਾਂਦਾ ਜੀ, ਬੜਾ ਕੁਝ ਹੋ ਜਾਂਦਾ, ਪਰ ਇਹੋ ਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ।
ਲੱਗਦਾ ਨਹੀਂ ਜ਼ਿੰਦਗੀ ਦੇ ਨਾਲ ਸਾਨੂੰ ਕਿਤੇ ਨਾ ਕਿਤੇ ਮੁਕਾਬਲਾ ਕਰਨਾ ਚਾਹੀਦਾ?
ਕਰਨਾ ਚਾਹੀਦਾ ਜੀ, ਬਿਲਕੁਲ ਕਰਨਾ ਚਾਹੀਦਾ। ਬਾਕੀ ਬੰਦੇ ਦਾ ਪਤਾ ਨਹੀਂ ਦਿਮਾਗੀ ਹੈ, ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਜੀ।
ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ, ਉਹ ਬੰਦੇ ਦੇ ਵੱਸ ਤੋਂ ਗੱਲ ਬਾਹਰ ਹੋ ਜਾਂਦੀ ਹੈ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਕੋਈ ਭਾਣਾ ਹੀ ਸੀ ਮੰਨ ਲਓ?
ਹਾਂ ਜੀ ਹਾਂ, ਉਹ ਜੀ ਭਾਣਾ ਹੀ ਦੀ ਗੱਲ ਹੈ ਜੀ।
ਵੇਖੋ, ਮਨ ਕਰੇ ਮਗਰੋਂ ਕੋਈ ਜੀ ਮਗਰੋਂ ਜੀ ਕੋਈ ਰੇੜ ਜਾਂਦਾ ਉਂਝ ਹੀ ਟੈਨਸ਼ਨ ਨਾਲ।
ਕਿੰਨਾ ਪਰੇਸ਼ਾਨ ਹੋਇਆ। ਔਰ ਜੇ ਫਾਦਰ ਸਾਹਿਬ ਦੀ ਗੱਲ ਕਰੀਏ, ਕੀ ਨਾਂ ਇਹਨਾਂ ਦੇ ਫਾਦਰ ਸਾਹਿਬ ਦਾ?
ਕਰਨੈਲ ਸਿੰਘ।
ਕਰਨੈਲ ਸਿੰਘ ਫੌਜੀ ਸਾਹਿਬ, ਕਿੰਨਾ ਉਹਨਾਂ ਦਾ ਸਹਿਚਾਰ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦਾ, ਕਿੰਨਾ ਪ੍ਰੇਮ ਮੁਹੱਬਤ ਉਹਨਾਂ ਦੀ ਹੈ ਨਾ, ਗੁਰੂ ਘਰ ਨਾਲ ਕਿਵੇਂ ਜੁੜਿਆ ਹੋਇਆ ਪਰਿਵਾਰ ਹੈ ਉਹ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਹੂੰ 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 ਹੂੰ।
ਔਰ ਇਹ ਵੀ ਅੰਮ੍ਰਿਤਧਾਰੀ ਨੇ ਸਾਰੇ, ਤੁਹਾਡਾ ਬਹੁਤ ਵਧੀਆ ਇੱਥੇ ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ। ਕੋਈ ਵਾਰ ਫੇਰ ਨਹੀਂ ਜੀ, ਕੋਈ ਸਿੱਧੇ ਸਾਦੇ, ਕਿਸੇ ਨਾਲ ਠੱਗੀ ਨਹੀਂ, ਠੋਰੀ ਨਹੀਂ। ਉਹ ਜਿਹੜਾ ਮੁੰਡਾ ਸਤਿੰਦਰ, ਉਹਦਾ ਵੀ ਵੇਖੋ ਪ੍ਰਸ਼ਾਸਨ ਵੀ ਵੇਖਦਾ, ਉਹਦਾ ਘਰ ਦਾ ਵੀ ਬਹੁਤ ਜ਼ਿਆਦਾ ਮਤਲਬ।
ਔਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਦੇ ਹੋ।
ਹਾਂ ਹਾਂ, ਸ਼ੁਕਰਾਨਾ ਵੀ ਕਰਦੇ ਹਾਂ ਜੀ, ਆ ਗਿਆ ਜੀ, ਸ਼ੁਕਰ ਕਰਨੇ ਮਹਾਰਾਜ ਦਾ, ਪਰਮਾਤਮਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।